ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜਕੱਲ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਮੈਨੂੰ ਕਾਫੀ ਦੇਖਣ ਨੂੰ ਮਿਲ ਰਹੀ ਹੈ, ਜਿਹਦੇ ਵਿੱਚ ਇੱਕ ਫੀਮੇਲ ਸਿੰਗਰ ਹਿੰਦੂ ਲੇਡੀ ਜਿਹੜੀ ਹੈ, ਉਹ ਇੱਕ ਕਬੀਰ ਜੀ ਦਾ ਦੋਹਾ ਪੜ੍ਹ ਰਹੀ ਹੈ। ਗੁਰੂ ਗੋਵਿੰਦ ਦੋਊ ਖਰੇ ਕਾਕੇ ਲਾਗੋਂ ਪਾਏ, ਬਲਿਹਾਰੀ ਗੁਰ ਆਪਣੇ ਜਿਨ ਗੋਬਿੰਦ ਦਿਓ ਮਿਲਾਏ। ਹੁਣ ਇਹ ਜਿਹੜਾ ਦੋਹਾ ਉਹ ਪੜ੍ਹ ਰਹੀ ਹੈ, ਤਾਂ ਪੰਜਾਬ ਦੇ ਕੁਝ YouTube channel ਜਿਹੜੇ ਨੇ ਜਾਂ ਯੂ ਉਹਦੇ ਤੇ Facebook ਤੇ ਚੱਲ ਰਹੇ ਜਿਹੜੇ ਚੈਨਲ ਨੇ, ਉਹਨਾਂ ਨੇ ਕੀ ਕੀਤਾ ਕਿ ਉਹ ਲੇਡੀ ਸਿੰਗਰ ਜਿਹੜੀ ਹੈ ਇਹ ਦੋਹਾ ਦੇ ਭਜਨ ਪੜ੍ਹ ਰਹੀ ਹੈ, ਤਾਂ ਸਾਈਡ ਦੇ ਉੱਤੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਫੋਟੋ ਜਿਹੜੀ ਹੈ ਉਹ ਲਗਾਈ ਹੋਈ ਹੈ ਤੇ ਨਾਲ ਹੀ ਉਹਨਾਂ ਨੇ ਕੈਪਸ਼ਨ ਤੋਂ ਉੱਤੇ ਕੁਝ ਇਹੋ ਜਿਹਾ ਲਿਖਿਆ ਹੋਇਆ ਹੈ ਕਿ ਦੇਖੋ ਕਿ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕਿੰਨੇ ਸਤਿਕਾਰ ਦੇ ਵਿੱਚ ਇਹ ਜਿਹੜੇ ਦੋਹੇ ਜਿਹੜੀ ਹੈ ਉਹ ਪੜ੍ਹੇ ਜਾ ਰਹੇ ਨੇ। ਨੀਚੇ ਜਿਹੜੀਆਂ ਆਪਣੀ ਆਡੀਅੰਸ ਹੈਗੀ ਹੈ, ਪੰਜਾਬ ਦੀ ਆਡੀਅੰਸ ਹੈ, ਉਹ ਨੀਚੇ ਕਾਫੀ ਸਾਰੇ ਕਮੈਂਟ ਕਰ ਰਹੀ ਹੈ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਧੰਨ ਗੁਰੂ ਸਾਹਿਬ ਜੀ, ਇਸ ਤਰੀਕੇ ਦੇ ਨਾਲ ਵਾਹਿਗੁਰੂ ਲਿਖ ਕੇ ਕਾਫੀ ਸਾਰੇ ਕਮੈਂਟ ਜਿਹੜੇ ਨੇ ਉਹ ਪਾਏ ਜਾ ਰਹੇ ਨੇ। ਤੁਹਾਡੇ ਕੋਲ ਇਹਦੇ ਨਾਲ ਦੀ ਵੀਡੀਓ ਆਈ ਹੋਏਗੀ, ਜੇਕਰ ਨਹੀਂ ਹੈ ਤਾਂ ਤੁਸੀਂ ਆ ਹੁਣ ਚੈੱਕ ਕਰ ਸਕਦੇ ਹੋ।
Guru Govind dono khade kake lagu paye, Guru Govind dono khade kake lagu paye, ਬਲਿਹਾਰੀ ਗੁਰੂ ਦੇਵਨੀ ਗੋਵਿੰਦ ਦਿਓ ਬਤਾਏ, ਕਬੀਰਾ ਗੋਵਿੰਦ ਦਿਓ ਬਤਾਏ।
ਮੇਰੀ ਵੀਡੀਓ ਦਾ ਵਿਸ਼ਾ ਇਹ ਹੈ ਕਿ ਜੋ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਸਾਡੇ ਕੋਲ ਆ ਰਹੀ ਹੈ, ਇਹਦੇ ਵਿੱਚ ਜਿਹੜਾ ਦੋਹਾ ਪੜ੍ਹਿਆ ਜਾ ਰਿਹਾ ਹੈ ਗੁਰੂ ਗੋਬਿੰਦ ਦੋ ਖੜੇ, ਹੁਣ ਜੋੜਿਆ ਇਹਨੂੰ ਕਿਹਦੇ ਨਾਲ ਜਾ ਰਿਹਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ। ਦੋਹਾ ਇਹ ਭਗਤ ਕਬੀਰ ਜੀ ਦਾ ਹੈ, ਅਸੀਂ ਬਚਪਨ ਤੋਂ ਹੀ ਪੜ੍ਹਦੇ ਆ ਰਹੇ ਹਾਂ, ਸਦੀਆਂ ਪੁਰਾਣਾ ਇਹ ਦੋਹਾ ਹੈ, ਬਹੁਤ ਪੁਰਾਣੀਆਂ ਕਿਤਾਬਾਂ ਦੇ ਵਿੱਚ ਲਿਖਿਆ ਹੋਇਆ ਹੈ, ਸਾਰੇ ਇੰਡੀਆ ਦੇ ਵਿੱਚ ਲੋਕ ਇਸ ਦੋਹੇ ਨੂੰ ਪੜ੍ਹਦੇ ਨੇ। ਹੁਣ ਭਗਤ ਕਬੀਰ ਜੀ ਵੀ ਜੇਕਰ ਦੇਖਿਆ ਜਾਵੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਪਹਿਲਾਂ ਹੋਏ ਨੇ, ਤਾਂ ਜਦੋਂ ਹੁਣ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਪਹਿਲਾਂ ਹੋਏ ਨੇ ਤਾਂ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਨਾਮ ਕਿਵੇਂ ਵਰਤ ਲਿਆ? ਇਹ ਕਈ ਚੀਜ਼ਾਂ ਨੇ ਜਿਹੜੀਆਂ ਅਸੀਂ ਸਿਆਣਪ ਦੇ ਨਾਲ ਸੋਚਦੇ ਨਹੀਂ ਆ, ਸਿਰਫ ਲਾਈ ਲੱਗ ਬਣ ਕੇ ਅਸੀਂ ਜੋ ਮੀਡੀਆ ਨੇ, ਸੋਸ਼ਲ ਮੀਡੀਆ ਨੇ ਸਾਨੂੰ ਦੱਸਤਾ ਜਾਂ ਦਿਖਾਤਾ, ਉਹਦੇ ਮਗਰ ਹੀ ਅਸੀਂ ਲੱਗ ਜਾਂਦੇ ਹਾਂ। ਥੋੜ੍ਹਾ ਜਿਹਾ ਦਿਮਾਗ ਸਾਨੂੰ ਆਪਣਾ ਵਰਤਣਾ ਚਾਹੀਦਾ। ਹੁਣ ਇਸ ਦੋਹੇ ਦੀ ਜੇਕਰ ਗੱਲ ਕਰੀਏ ਤਾਂ ਇਸ ਦੋਹੇ ਦੇ ਵਿੱਚ ਦੋ ਪਰਸਨੈਲਿਟੀਜ਼ ਦੀ ਗੱਲ ਕੀਤੀ ਗਈ ਹੈ, ਗੁਰੂ ਤੇ ਗੋਬਿੰਦ, ਦੋ ਵੱਖਰੀਆਂ ਵੱਖਰੀਆਂ ਪਰਸਨੈਲਿਟੀਜ਼ ਨੇ। ਗੁਰੂ ਹੁਣ ਇੱਥੇ ਕੌਣ ਹੈ? ਗੁਰੂ ਉਹ ਅਧਿਆਤਮਕ ਵਿਅਕਤੀ ਹੈ, ਸਾਧੂ ਹੈ, ਸੰਤ ਹੈ, ਟੀਚਰ ਹੈ, ਜਿਹੜਾ ਕਿ ਸਾਨੂੰ ਰੱਬ ਦੇ ਨਾਮ ਦੇ ਨਾਲ ਜੋੜ ਰਿਹਾ। ਜਾਂ ਅਸੀਂ ਜਿਵੇਂ ਸਿੱਖਾਂ 'ਚ ਗੱਲ ਕਰ ਲਈਏ ਕਿ ਗੁਰੂ ਨਾਨਕ ਸਾਹਿਬ ਮਹਾਰਾਜ, ਸਾਡੇ ਦਸ ਗੁਰੂ ਸਾਹਿਬਾਨ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਭਗਤ ਸਾਹਿਬਾਨ, ਇਹ ਸਾਰੇ ਸਾਡੇ ਇੱਕ ਤਰ੍ਹਾਂ ਗੁਰੂ ਨੇ ਜਿਨ੍ਹਾਂ ਨੇ ਸਾਨੂੰ ਰੱਬ ਦੇ ਨਾਮ ਦੇ ਨਾਲ ਜੋੜਿਆ, ਰੱਬ ਦੇ ਬਾਰੇ ਜਾਣਕਾਰੀ ਦਿੱਤੀ।
ਹੁਣ ਭਗਤ kabirji ਆਪਣੇ ਇਸ ਦੋਹੇ ਦੇ ਵਿੱਚ ਇੱਕ ਗੱਲ ਕਰਦੇ ਨੇ, ਕਹਿੰਦੇ ਨੇ ਕਿ ਗੁਰੂ ਗੋਵਿੰਦ ਦੋ ਖੜੇ, ਗੁਰੂ ਤੇ ਗੋਵਿੰਦ ਦੋਨੋਂ ਮੇਰੇ ਸਾਹਮਣੇ ਖੜੇ ਨੇ। ਕਹਿੰਦੇ ਨੇ ਕਿ ਹੁਣ ਇਹਦੇ 'ਚ ਗੱਲ ਕੀ ਅਸੀਂ ਕਹੀਏ, ਕੋਈ ਇਹੋ ਜਿਹੀ ਸਿਚੁਏਸ਼ਨ ਬਣੀ, ਇਹੋ ਜਿਹੀ ਘੜੀ ਆਈ ਕਿ ਉਸ ਘੜੀ ਦੇ ਵਿੱਚ ਮੇਰਾ ਗੁਰੂ ਤੇ ਮੇਰਾ ਗੋਵਿੰਦ, ਇੱਥੇ ਗੋਵਿੰਦ ਲਫ਼ਜ਼ ਜਿਹੜਾ ਹੈ ਉਹ ਪਰਮਾਤਮਾ ਰੱਬ ਦੇ ਲਈ ਵਰਤਿਆ ਗਿਆ। ਗੋਵਿੰਦ ਮਤਲਬ ਕਿ ਜਿਹੜਾ ਧਰਤੀ ਦੀ ਪਾਲਣਾ ਕਰਦਾ ਪਿਆ ਹੈ, ਧਰਤੀ ਨੂੰ ਜਿਹਨੇ ਸੰਭਾਲਿਆ ਹੋਇਆ ਉਹ ਗੋਬਿੰਦ ਹੈ। ਕਹਿੰਦੇ ਨੇ ਇਹੋ ਜਿਹੀ ਸਿਚੁਏਸ਼ਨ ਆਈ, ਇਹੋ ਜਿਹੀ ਸੁਲੱਖਣੀ ਘੜੀ ਆਈ ਕਿ ਜਿਸ ਘੜੀ ਦੇ ਵਿੱਚ, ਜਿਸ ਮੂਮੈਂਟ ਦੇ ਵਿੱਚ ਮੇਰੇ ਸਾਹਮਣੇ ਇੱਕਦਮ ਹੀ ਮੇਰਾ ਗੁਰੂ ਵੀ ਤੇ ਮੇਰਾ ਗੋਵਿੰਦ ਵੀ ਦੋਨੋਂ ਹੀ ਮੇਰੇ ਸਾਹਮਣੇ ਆ ਕੇ ਖੜੇ ਹੋ ਗਏ ਇੱਕਦਮ, ਕਿ ਮੈਨੂੰ ਦੋਨੇ ਸਾਹਮਣੇ ਇੱਕਦਮ ਨਜ਼ਰੀਂ ਪੈ ਗਏ ਕਿ ਮੇਰਾ ਗੁਰੂ ਵੀ ਖੜਾ ਹੈ, ਮੇਰਾ ਗੋਵਿੰਦ ਵੀ ਖੜਾ ਹੈ। ਕਹਿੰਦੇ ਹੁਣ ਮੈਂ ਉਹਨਾਂ ਨੂੰ ਸਤਿਕਾਰ ਦੇਣਾ, ਮੈਂ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਣੀ, ਉਹਨਾਂ ਨੂੰ ਨਮਸਕਾਰ ਕਰਨੀ ਹੈ, ਉਹਨਾਂ ਦੇ ਪੈਰੀਂ ਹੱਥ ਲਾਣੇ ਨੇ, ਮੈਂ ਉਹਨਾਂ ਦਾ ਸਤਿਕਾਰ ਕਰਨਾ, ਬੁਲਾਣਾ। ਕਹਿੰਦੇ ਨੇ ਕਿ ਹੁਣ ਦੋਨਾਂ ਦੇ ਵਿੱਚੋਂ ਮੈਂ ਪਹਿਲਾਂ ਕਿਹਦਾ ਸਤਿਕਾਰ ਕਰਾਂ? ਯਾਨੀ ਕਿ ਹੁਣ ਮੰਨ ਲਓ ਕਿ ਇੱਕ ਸਿਚੁਏਸ਼ਨ ਹੈ, ਤੁਸੀਂ ਕਿਤੇ ਗਏ ਹੋ, ਕੋਈ ਵਿਆਹ ਸ਼ਾਦੀ ਤੇ ਗਏ ਹੋ, ਉੱਥੇ ਬੜੇ ਵੱਡੇ ਸਾਰੇ ਕਾਫੀ ਸਾਰੇ ਲੀਡਰ ਇਕੱਠੇ ਹੋਏ ਨੇ, ਤਾਂ ਅਸੀਂ ਆਮ ਤੌਰ ਤੇ ਕੀ ਕਰਦੇ ਹਾਂ, ਜਿਹੜਾ ਸਭ ਤੋਂ ਵੱਡਾ ਲੀਡਰ ਹੈ ਉਹਨੂੰ ਸਭ ਤੋਂ ਪਹਿਲਾਂ ਨਮਸਕਾਰ ਕਰਦੇ, ਬਾਕੀ ਆਸੇ-ਪਾਸੇ ਜਿਹੜੇ ਹੋਰ ਛੋਟੇ ਲੀਡਰ ਨੇ ਜਾਂ ਹੋਰ ਵਿਅਕਤੀ ਨੇ, ਜਿਹੜੇ ਆਮ ਵਿਅਕਤੀ ਨੇ, ਉਹਨਾਂ ਦਾ ਅਸੀਂ ਸਤਿਕਾਰ ਕਰਦੇ ਹਾਂ, ਉਹਨਾਂ ਨੂੰ ਅਸੀਂ ਸਤਿ ਸ਼੍ਰੀ ਅਕਾਲ ਬੁਲਾ ਦਿੰਦੇ, ਨਮਸਕਾਰ ਕਰ ਦਿੰਦੇ ਹਾਂ। ਪਰ ਹੁਣ ਇੱਥੇ ਗੋਵਿੰਦ ਤੇ ਗੁਰੂ, ਗੁਰੂ ਗੋਵਿੰਦ ਦੋ ਖੜੇ, ਦੋਨੇ ਹੀ ਹੁਣ ਖੜੇ ਨੇ, ਮੇਰਾ ਗੁਰੂ ਵੀ ਖੜਾ ਹੈ, ਮੇਰਾ ਗੋਵਿੰਦ ਵੀ ਖੜਾ ਹੈ। ਹੁਣ ਟੈਕਨੀਕਲੀ ਅਹੁਦਾ ਵੱਡਾ ਕਿਹਦਾ ਹੈ? ਉਹ ਹੈ ਗੋਬਿੰਦ ਦਾ, ਰੱਬ ਦਾ, ਪਰਮਾਤਮਾ ਦਾ ਰੁਤਬਾ ਜਿਹੜਾ ਹੈ ਉਹ ਵੱਡਾ ਹੈ। ਗੁਰੂ ਦੇ ਅਹੁਦੇ ਤੋਂ ਕਿਤੇ ਜ਼ਿਆਦਾ ਵੱਡਾ ਅਹੁਦਾ ਜਿਹੜਾ ਹੈ ਰੱਬ ਦਾ ਹੈ। ਪਰ ਭਗਤ kabirji ਇੱਥੇ ਕੀ ਕਹਿੰਦੇ ਨੇ? ਕਹਿੰਦੇ ਨੇ ਕਿ ਬਲਿਹਾਰੀ ਗੁਰ ਆਪਣੇ, ਕਹਿੰਦੇ ਨੇ ਕਿ ਮੈਂ ਸਭ ਤੋਂ ਪਹਿਲਾਂ ਆਪਣੇ ਗੁਰੂ ਦੇ ਪੈਰੀਂ ਪੈਵਾਂਗਾ, ਪਹਿਲਾਂ ਮੈਂ ਆਪਣੇ ਗੁਰੂ ਨੂੰ ਨਮਸਕਾਰ ਕਰਾਂਗਾ, ਇਸ ਲਈ ਕਿ ਇਸ ਗੁਰੂ ਦੀ ਬਦੌਲਤ, ਇਸ ਗੁਰੂ ਦੇ ਦੱਸੇ ਹੋਏ ਰਾਹ ਦੇ ਮੁਤਾਬਕ, ਇਸ ਗੁਰੂ ਦੀ ਘਾਲਣਾ ਦੇ ਕਰਕੇ ਮੈਨੂੰ ਗੋਬਿੰਦ ਨਜ਼ਰ ਆ ਗਿਆ, ਮੈਨੂੰ ਰੱਬ ਮਿਲ ਗਿਆ, ਮੈਨੂੰ ਪਰਮਾਤਮਾ ਮਿਲ ਗਿਆ। ਇਸ ਲਈ ਮੇਰੇ ਲਈ ਰੁਤਬਾ ਜਿਹੜਾ ਵੱਡਾ ਹੋ ਗਿਆ, ਗੁਰੂ ਦਾ ਰੁਤਬਾ ਵੱਡਾ ਹੋ ਗਿਆ। ਮੈਂ ਸਭ ਤੋਂ ਪਹਿਲਾਂ ਸਤਿਕਾਰ ਜਿਹੜਾ ਕਰਾਂਗਾ ਮੈਂ ਗੁਰੂ ਦਾ ਕਰਾਂਗਾ, ਉਸ ਤੋਂ ਬਾਅਦ ਮੈਂ ਰੱਬ ਦਾ ਸਤਿਕਾਰ ਕਰਾਂਗਾ। ਜੇਕਰ ਹੁਣ ਅਸੀਂ ਗੁਰਬਾਣੀ ਵੀ ਪੜ੍ਹਦੇ ਹਾਂ, ਆਸਾ ਦੀ ਵਾਰ ਦੇ ਵਿੱਚ ਅਸੀਂ ਰੋਜ਼ਾਨਾ ਪੜ੍ਹਦੇ ਹਾਂ, ਸੁਣਦੇ ਹਾਂ, ਜੇ ਸੌ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ, ਏਤੈ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਕਹਿੰਦੇ ਨੇ ਕਿ ਜੇਕਰ ਸੈਂਕੜੇ ਸੂਰਜ ਚੜ੍ਹ ਜਾਣ, ਹਜ਼ਾਰਾਂ ਚੰਦਰਮਾ ਚੜ੍ਹ ਜਾਣ, ਕਹਿੰਦੇ ਨੇ ਇੰਨਾ ਸਾਰਾ ਚਾਨਣ ਹੋ ਜੇ ਧਰਤੀ ਤੇ, ਕਹਿੰਦੇ ਨੇ ਪਰ ਜੇਕਰ ਗੁਰੂ ਦਾ ਗਿਆਨ ਸਾਡੇ ਹਿਰਦੇ 'ਚ ਨਹੀਂ ਤਾਂ ਸਾਡੇ ਮਨ ਦੇ ਵਿੱਚ ਜਿਹੜਾ ਹੈ ਉਹ ਹਨੇਰਾ ਹੋਏਗਾ। ਕਹਿੰਦੇ ਨੇ ਕਿ ਹੁਣ ਗੁਰੂ ਸਾਡੇ ਮਨ ਦੇ ਅੰਦਰ ਜਿਹੜਾ ਅਗਿਆਨਤਾ ਦਾ ਹਨੇਰਾ ਉਹੀ ਦੂਰ ਕਰ ਸਕਦਾ ਹੈ। ਬਾਹਰ ਜਿੰਨੀ ਮਰਜ਼ੀ ਰੋਸ਼ਨੀ ਹੋਵੇ, ਪਰ ਅਗਿਆਨਤਾ, ਮਨ ਦੇ ਅੰਦਰ ਅਗਿਆਨਤਾ ਦਾ ਹਨੇਰਾ ਸਿਰਫ ਤੇ ਸਿਰਫ ਗੁਰੂ ਦੂਰ ਕਰ ਸਕਦਾ ਹੈ। ਇਸ ਲਈ ਗੁਰੂ ਸਾਡੇ ਲਈ ਉੱਚੀ ਪਦਵੀ ਵਾਲਾ ਹੈ, ਗੁਰੂ ਸਾਡੇ ਲਈ ਸਤਿਕਾਰਯੋਗ ਹੈ। ਹਾਲਾਂਕਿ ਥਾਂ ਪੁਰ ਥਾਂ ਗੁਰੂ ਸਾਹਿਬ ਜੀ ਨੇ ਸਾਨੂੰ ਵਾਰ-ਵਾਰ ਇਹ ਵੀ ਤਾਕੀਦ ਕੀਤੀ ਹੈ ਕਿ ਮੈਨੂੰ ਰੱਬ ਤੋਂ ਵੱਡਾ ਨਾ ਜਾਣੋ, ਮੈਂ ਇੱਕ ਆਮ ਇਨਸਾਨ ਵਾਂਗ ਹੀ ਹਾਂ, ਪਰ ਜੇਕਰ ਸਾਨੂੰ ਗੁਰੂ ਸਾਹਿਬ ਜੀ ਨੇ ਕੋਈ ਸਤਿਕਾਰ, ਸਾਨੂੰ ਗਿਆਨ ਦੀ ਗੱਲ ਦਿੱਤੀ ਹੈ ਤਾਂ ਸਾਡਾ ਸਤਿਕਾਰ ਕਰਨਾ ਬਣਦਾ ਹੈ। ਜੇ ਹੁਣ ਗੁਰਬਾਣੀ ਦਾ ਜੇਕਰ ਅਸੀਂ ਧੁਰਾ ਦੇਖੀਏ, ਸਾਡਾ ਜਿਹੜਾ ਸੈਂਟਰ ਪੁਆਇੰਟ ਹੈ ਮੂਲ ਮੰਤਰ, ਮੂਲ ਮੰਤਰ ਦੇ ਵਿੱਚ ਇੱਕ ਓੰਕਾਰ ਤੋਂ ਲੈ ਕੇ ਸੈਭੰ ਤੱਕ ਜਿਹੜਾ ਹੈ ਉਹ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਦੇ ਗੁਣ ਦੱਸੇ ਨੇ, ਉਹਦੀ ਪਰਸਨੈਲਿਟੀ ਦੱਸੀ ਕਿ ਰੱਬ ਕਿਹੋ ਜਿਹਾ ਹੁੰਦਾ ਹੈ ਤੇ ਕਿੱਥੇ ਰਹਿੰਦਾ ਹੈ, ਕਿਹੋ ਜਿਹਾ ਹੈ, ਕਿਵੇਂ ਦਾ ਹੈ। ਉਹ ਸਾਰੀ ਪਰਸਨੈਲਿਟੀ ਇੱਕ ਓੰਕਾਰ ਤੋਂ ਲੈ ਕੇ ਸੈਭੰ ਤੱਕ ਮੂਲ ਮੰਤਰ 'ਚ ਦੱਸੀ ਹੈ। ਤੇ ਲਾਸਟ ਦੇ ਉੱਤੇ ਜਿਹੜਾ ਅੱਖਰ ਵਰਤਿਆ ਗੁਰ ਪ੍ਰਸਾਦ, ਉਹਦਾ ਅਰਥ ਇਹ ਹੈ ਕਿ ਇਹ ਸਾਰੀ ਸਾਰੇ ਗੁਣਾਂ ਵਾਲਾ ਜਿਹੜਾ ਰੱਬ ਹੈ, ਜਿਹੜਾ ਇੱਕ ਓੰਕਾਰ ਹੈ, ਸਤਨਾਮ ਹੈ, ਕਰਤਾ ਹੈ, ਪੁਰਖ ਹੈ, ਨਿਰਭਉ ਹੈ, ਨਿਰਵੈਰ ਹੈ, ਜਿਹੜਾ ਅਕਾਲ ਮੂਰਤ ਹੈ, ਅਜੂਨੀ ਹੈ, ਸੈਭੰ ਹੈ, ਇਹ ਸਾਰੇ ਗੁਣਾਂ ਵਾਲਾ ਜਿਹੜਾ ਪਰਮਾਤਮਾ ਕਿੱਦਾਂ ਮਿਲਦਾ ਹੈ? ਗੁਰ ਪ੍ਰਸਾਦ, ਗੁਰੂ ਦੀ ਇਹ ਪ੍ਰਸਾਦ ਦੁਆਰਾ, ਗੁਰੂ ਦੀ ਕਿਰਪਾ ਦੇ ਦੁਆਰਾ। ਇਸ ਲਈ ਸਿੱਖੀ ਦੇ ਵਿੱਚ ਵੀ ਗੁਰੂ ਦਾ ਰੁਤਬਾ ਜਿਹੜਾ ਹੈ ਉਹ ਬਹੁਤ ਉੱਚੇ ਪੱਧਰ ਦਾ ਹੈ ਕਿ ਅਸੀਂ ਗੁਰੂ ਨੂੰ ਸਤਿਕਾਰ ਜਿਹੜਾ ਉਹ ਦੇਣਾ। ਪਰ ਇੱਥੇ ਨਾਲ ਇੱਕ ਗੱਲ ਹੋਰ ਵੀ ਧਿਆਨ ਦੇਣੀ ਹੈ ਕਿ ਕਿਸੇ ਵੀ ਥਾਂ ਦੇ ਉੱਤੇ ਗੋਬਿੰਦ ਨਾਮ ਆ ਜਾਏ ਜਾਂ ਕਿਸੇ ਹੋਰ ਗੁਰੂ ਸਾਹਿਬਾਨ ਜੋ ਸਾਡੇ ਸਤਿਕਾਰਤ ਹਸਤੀਆਂ ਨੇ ਉਹਨਾਂ ਦੇ ਨਾਮ ਦੇ ਨਾਲ ਮਿਲਦਾ ਜੁਲਦਾ ਨਾਮ ਕਿਸੇ ਰਚਨਾ 'ਚ ਆ ਜਾਏ ਤਾਂ ਅਸੀਂ ਇਹ ਨਹੀਂ ਸਮਝ ਲੈਣਾ ਕਿ ਉੱਥੇ ਸਾਡੇ ਹੀ ਗੁਰੂ ਸਾਹਿਬ ਦੀ ਗੱਲ ਹੋ ਰਹੀ ਹੈ। ਹਾਂ, ਚੰਗੀ ਗੱਲ ਕਿਤੋਂ ਮਿਲ ਰਹੀ ਹੈ, ਕਿਤੋਂ ਸਾਨੂੰ ਸਿਆਣੀ ਗੱਲ ਮਿਲ ਰਹੀ ਹੈ, ਜੀਵਨ 'ਚ ਧਾਰਨ ਵਾਸਤੇ ਕਰਨ ਵਾਸਤੇ ਕੋਈ ਚੰਗਾ ਗਿਆਨ ਮਿਲ ਰਿਹਾ, ਤਾਂ ਉਸ ਗਿਆਨ ਨੂੰ ਅਸੀਂ ਹਾਸਲ ਕਰਨਾ, ਉਸ ਗਿਆਨ ਨੂੰ ਅਸੀਂ ਲੈਣਾ। ਪਰ ਇਹ ਨਹੀਂ ਕਿ ਹਰ ਥਾਂ ਦੇ ਉੱਤੇ ਅਸੀਂ ਆਪਣੇ ਹੀ ਗੁਰੂ ਸਾਹਿਬਾਨਾਂ ਨੂੰ ਨਾਲ ਜੋੜ ਦਈਏ ਜਾਂ ਉਹਨਾਂ ਦੇ ਨਾਮ ਦੇ ਨਾਲ ਹੀ ਜੋੜ ਕੇ ਕਰ ਲਈਏ। ਹੁਣ ਇੱਥੇ ਵੀ ਇੱਕ ਬੇਵਕੂਫੀ ਇਹੀ ਚੱਲਦੀ ਪਈ ਹੈ ਕਿ ਭਗਤ ਕਬੀਰ ਜੀ ਦਾ ਜਨਮ ਤਾਂ ਬਹੁਤ ਸਾਲ ਸਦੀਆਂ ਪਹਿਲਾਂ ਹੋ ਗਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਸਦੀਆਂ ਪਹਿਲਾਂ ਭਗਤ ਕਬੀਰ ਜੀ ਆ ਕੇ ਇਸ ਦੁਨੀਆ ਤੋਂ ਚਲੇ ਗਏ ਨੇ ਤੇ ਉਸ ਤੋਂ ਕਈ ਸਾਲ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਨੇ। ਤੇ ਹੁਣ ਭਗਤ ਕਬੀਰ ਜੀ ਇਸ ਨਾਮ ਨੂੰ ਯੂਜ਼ ਤਾਂ ਕਰ ਨਹੀਂ ਸਕਦੇ ਸਨ, ਪਰ ਗੋਬਿੰਦ ਨਾਮ ਸਦੀਆਂ ਤੋਂ ਹੀ ਹਿੰਦੁਸਤਾਨ ਦੇ ਵਿੱਚ, ਇੰਡੀਆ ਦੇ ਵਿੱਚ ਚੱਲ ਰਿਹਾ, ਜਿਹਦੇ ਵਿੱਚ ਅਸੀਂ ਗੋਬਿੰਦ ਨੂੰ ਇੱਕ ਪਰਮਾਤਮਾ ਦੇ ਨਾਮ ਦੇ ਨਾਲ ਵਰਤਦੇ ਹਾਂ। ਤੇ ਜਦੋਂ ਵੀ ਅਸੀਂ ਗਿਆਨ ਦੀ ਗੱਲ ਸੁਣੀਏ, ਚੰਗੀ ਗੱਲ ਸੁਣੀਏ, ਤਾਂ ਸਤਿਕਾਰ ਦਈਏ, ਆਪਣੇ ਚੰਗੇ ਜਿਹੜੇ ਗੁਣ ਨੇ ਆਪਣੇ ਜੀਵਨ 'ਚ ਧਾਰਨ ਦੀ ਕੋਸ਼ਿਸ਼ ਕਰੀਏ। ਤੇ ਪਰ ਇਹੋ ਜਿਹੀਆਂ ਜਿਹੜੀਆਂ ਹਰਕਤਾਂ ਨੇ ਕਿ ਅਸੀਂ ਕਿਸੇ ਵੀ ਥਾਂ ਦੇ ਉੱਤੇ ਗੁਰੂ ਸਾਹਿਬ ਜੀ ਦਾ ਨਾਮ ਨਾਲ ਜੋੜ ਦਈਏ, ਇਹੋ ਜਿਹੀਆਂ ਹਰਕਤਾਂ ਤੋਂ ਅਸੀਂ ਬਚੀਏ। ਤੇ ਉਮੀਦ ਹੈ ਕਿ ਤੁਹਾਨੂੰ ਇਹ ਗੱਲ ਸਮਝ ਆਈ ਹੋਏਗੀ। ਧੰਨਵਾਦੀ ਹਾਂ ਜੀ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।